ਐਂ ਲੱਗਦਾ ਜਿਵੇਂ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਜਹਾਜ਼ 'ਚ ਆਉਂਦੇ ਨੇ, ਪੁੱਛਦੇ ਥੱਲੇ ਕਿਹੜਾ ਮੁਲਕ ਹੈ ਵੀ, ਕਹਿੰਦੇ ਫਲਾਨਾ ਹੈ। ਕੋਈ ਨਹੀਂ, ਘੰਟਾ ਲੇਟ ਪਹੁੰਚ ਜਾਂਗੇ, ਲਾ ਲਓ ਥੱਲੇ। ਉੱਥੇ ਉਤਰ ਜਾਂਦੇ ਨੇ ਜੀ, ਪਾਕਿਸਤਾਨ ਉਤਰ ਗਏ ਜੀ, ਬਿਰਿਆਨੀ ਖਾ ਕੇ ਫੇਰ ਆ ਗਏ। ਅਸੀਂ ਪਾਕਿਸਤਾਨ ਨਹੀਂ ਜਾ ਸਕਦੇ, ਉਹ ਉਤਰ ਸਕਦੇ ਆ। ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ, ਐਡ ਆਉਂਦੀ ਸੀ, ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ। ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ ਤਾਂ ਦੋ ਮੁਲਕਾਂ 'ਚ ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਤੇ ਹਰਿਆਣੇ ਦਾ? ਇੱਥੇ ਨਹੀਂ ਦੇਖਣਾ, ਸਾਨੂੰ ਲੜਾਈ ਰੱਖਣਾ। ਅਸੀਂ ਭਰਾ ਦੋਨੇ, ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾਂ ਨਾ ਕਰੋ। ਅਸੀਂ ਅੱਕੇ ਪਏ ਆ। ਇਹ ਮੈਂ ਦੱਸ ਦੇਣਾ ਚਾਹੁੰਦਾ ਪੂਰੇ ਦੇਸ਼ ਨੂੰ ਕਿ ਪੰਜਾਬ ਤੇ ਹਰਿਆਣਾ, ਇਹ ਤੋਂ ਬਿਨਾ ਰੋਟੀ ਨਹੀਂ ਖਾ ਸਕਦੇ ਤੁਸੀਂ। 70% ਫੂਡ ਬਾਲ 'ਚ ਸਾਡਾ ਦੋਨਾਂ ਦਾ ਹਿੱਸਾ ਹੈ ਤੇ ਸਾਡੇ ਨਾਲ ਹੀ ਤੁਸੀਂ ਲੜੀ ਜਾਂਦੇ ਹੋ ਤੇ ਸਾਨੂੰ ਤੁਸੀਂ ਲੜਾਈ ਜਾਂਦੇ ਹੋ। ਆਹ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ। ਪਾਕਿਸਤਾਨ ਨਾਲ ਸੰਬੰਧ ਖਰਾਬ, ਇੱਕ ਮੁਲਕ ਨੇ ਸਾਥ ਦਿੱਤਾ, ਫਿਰ ਕਾਹਦੇ ਵਾਸਤੇ ਧਰਤੀ ਦੇ ਗੇੜੇ ਕੱਢੀ ਜਾਂਦੇ ਹੋ? ਔਰ ਉਸ ਮੁਲਕ 'ਚ ਜਾਂਦੇ ਆ ਜਿਹਦਾ ਨਾਂ ਹੀ ਮਗਨੇਸ਼ੀਆ, ਤਲਵੇਸ਼ੀਆ, ਗਰਵੇਸ਼ੀਆ, ਪਤਾ ਨਹੀਂ ਕਿੱਥੇ ਨੇ ਉਹ। ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ। ਉੱਥੋਂ ਦੀ ਆਬਾਦੀ ਕਿੰਨੀ ਹੈ? 9500। ਮੈਂ ਕਿਹਾ ਇੰਨੇ ਬੰਦੇ ਤਾਂ ਜੇਸੀਬੀ ਦੇਖਣ ਖੜ ਜਾਂਦੇ ਸਾਡੇ, ਉਹਦੇ ਇਨਵੀਟੇਸ਼ਨ ਕਾਰਡ ਵੀ ਨਹੀਂ ਦਿੰਦੇ ਵੀ ਸਹੁੰ ਚੁੱਕ ਸਮਾਗਮ ਚ ਬੁਲਾ ਲਓ ਨਾ, ਉਹੀ ਤੁਰ ਪੈਂਦੇ ਆ। 6 ਜ਼ਿਲ੍ਹੇ ਨੇ ਜੀ, ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ। ਰਾਣਾ ਗੁਰਜੀਤ ਜੀ ਬੈਠੇ ਆ, ਇਹ ਤੁਹਾਡੇ ਤਾਂ ਉੱਥੇ ਗੰਨਾ ਮਿੱਲਾਂ ਨੇ ਉਧਰ ਸ਼ੇਰੋਂ ਵਾਲੇ ਪਾਸੇ, ਤਰਨ ਤਾਰਨ ਜ਼ਿਲ੍ਹੇ ਦੇ ਨਾ। ਤੇ ਮਤਲਬ BSF ਦੇ ਨਾਲ ਅਸੀਂ ਪੰਜਾਬ ਪੁਲਿਸ ਲਾਈ ਹੋਈ ਹੈ। ਉਹ ਪੰਜਾਬ ਪੁਲਿਸ ਜਿਹਦਾ ਕੰਮ ਪੰਜਾਬ ਵਾਸਤੇ ਹੈ, ਪਰ ਬਾਰਡਰ ਤੇ ਲਾਈ ਹੋਈ ਹੈ, ਉਹਦਾ ਕੋਈ ਸਾਨੂੰ ਕੋਈ ਇਹ ਨਹੀਂ ਦਿੰਦੇ, ਕੋਈ ਕੰਪਨਸੇਸ਼ਨ ਜਾਂ ਕੁਝ ਹੋਰ ਨਾ। 185 ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆ ਅਸੀਂ ਦੇਸ਼ ਨੂੰ, 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਨੇ ਆ। ਤੇ ਜਦੋਂ ਕਹਿੰਦੇ ਪਾਣੀ, ਕਹਿੰਦੇ ਪਾਣੀ ਨਹੀਂ ਦਿੰਦੇ। ਫਿਰ ਗਮਲਿਆਂ 'ਚ ਕਣਕ ਲਾਇਆ ਕਰੀਏ ਜੀ? ਫਿਰ ਪਾਣੀ ਤੋਂ ਬਿਨਾਂ ਕਿਵੇਂ ਹੋ ਜੂਗੀ ਜੀ ਉਹ ਫਸਲ? ਕਿਹੜੀਆਂ ਗੱਲਾਂ ਕਰਦੇ ਨੇ ਇਹ? ਕਿੱਥੇ ਫਸ ਗਿਆ ਕੰਟਰੀ ਸਰ? ਕੁਝ ਵੀ ਗੱਲ ਬੋਲ ਦਿੰਦੇ ਨੇ, ਕੁਝ ਵੀ ਕਹਿ ਦਿੰਦੇ ਨੇ। ਪਤਾ ਨਹੀਂ ਅੱਜ ਵੀ ਉਹਨਾਂ ਨੇ ਰਿਐਕਟ ਕੀਤਾ MEA ਨੇ। ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਪੁੱਛੀਏ ਪ੍ਰਧਾਨ ਮੰਤਰੀ ਨੂੰ ਕਿ ਫੋਰਨ ਪਾਲਿਸੀ ਕੀ ਹੈ, ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਹੋ, ਤੇ ਉਹ ਮੁਲਕ ਸਾਡਾ ਸਾਥ ਦਿੰਦੇ ਆ ਬਾਅਦ ਚ? ਫਿਰ ਪਾਕਿਸਤਾਨ ਨਾਲ ਸੰਬੰਧ ਖਰਾਬ, ਇੱਕ ਮੁਲਕ ਨੇ ਸਾਥ ਦਿੱਤਾ, ਫਿਰ ਕਾਹਦੇ ਵਾਸਤੇ ਧਰਤੀ ਦੇ ਗੇੜੇ ਕੱਢੀ ਜਾਂਦੇ ਹੋ? ਔਰ ਉਸ ਮੁਲਕ 'ਚ ਜਾਂਦੇ ਆ ਜਿਹਦਾ ਨਾਂ ਹੀ ਮਗਨੇਸ਼ੀਆ, ਤਲਵੇਸ਼ੀਆ, ਗਰਵੇਸ਼ੀਆ, ਪਤਾ ਨਹੀਂ ਕਿੱਥੇ ਨੇ ਉਹ। ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ। ਉੱਥੋਂ ਦੀ ਆਬਾਦੀ ਕਿੰਨੀ ਹੈ? 9500। ਮੈਂ ਕਿਹਾ ਇੰਨੇ ਬੰਦੇ ਤਾਂ ਜੇਸੀਬੀ ਦੇਖਣ ਖੜ ਜਾਂਦੇ ਸਾਡੇ, ਵੀ ਜੇਸੀਬੀ ਚਲੀ ਜਾਂਦੀ ਓਏ।
ਇੱਥੇ 140 ਕਰੋੜ ਲੋਕ ਰਹਿੰਦੇ ਨੇ, ਤੁਸੀਂ ਉੱਥੇ ਰਹੋ, ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰੋ। ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ, ਐਡ ਆਉਂਦੀ ਸੀ, ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ। ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ ਤਾਂ ਦੋ ਮੁਲਕਾਂ 'ਚ ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਤੇ ਹਰਿਆਣੇ ਦਾ? ਇੱਥੇ ਨਹੀਂ ਦੇਖਣਾ, ਸਾਨੂੰ ਲੜਾਈ ਰੱਖਣਾ। ਅਸੀਂ ਭਰਾ ਦੋਨੇ, ਛੋਟਾ ਭਾਈ ਹੈ ਸਾਡਾ ਹਰਿਆਣਾ, ਸਾਨੂੰ ਲੜਾਈ ਰੱਖਣਾ ਬਸ। ਸੋ ਇਹ ਬਹੁਤ ਵੱਡੀ ਗੇਮ ਪੋਲੀਟੀਕਲ ਚੱਲ ਰਹੀ ਹੈ। ਹੁਣ ਇਹਨਾਂ ਦੇ ਪੱਤੇ ਖੁੱਲ ਰਹੇ ਆ, ਅਸਲ 'ਚ ਕਾਂਗਰਸ ਦੇ ਵੀ ਖੁੱਲ ਰਹੇ ਆ ਵੀ ਕਿਵੇਂ ਚਾਂਦੀ ਦੀਆਂ ਕਹੀਆਂ, ਕਿਵੇਂ 81 82 ਚ ਸਾਰੀ ਗੱਲ ਦੱਸਤੀ ਆ ਮੰਨੇ, ਮੈਂ ਰਿਪੀਟ ਨਹੀਂ ਕਰਨੀ ਚਾਹੁੰਦਾ। ਤੇ ਹੁਣ ਇਹ ਪਾਣੀ ਦੇ ਰਾਖੇ ਬਣ ਗਏ। ਇੱਥੇ ਇਸੇ ਵਿਧਾਨ ਸਭਾ 'ਚ ਕੈਪਟਨ ਸਾਹਿਬ ਨੇ ਬਿੱਲ ਪਾਸ ਕਰਤਾ, ਉਹ ਰਾਸ਼ਟਰਪਤੀ ਨੂੰ ਭੇਜਤਾ, ਰਾਸ਼ਟਰਪਤੀ ਨੇ ਸੁਪਰੀਮ ਕੋਰਟ 'ਚ ਭੇਜਤਾ। ਆ ਚੱਲੀ ਜਾਂਦਾ ਹਜੇ ਤੱਕ, ਹਜੇ ਤੱਕ ਚੱਲੀ ਜਾਂਦਾ ਆਪ ਹੀ, ਕਿਉਂਕਿ ਹਰਿਆਣੇ 'ਚ ਵੋਟਾਂ ਸੀ ਉਸ ਵੇਲੇ। ਉਹ ਕਹਿੰਦੇ ਵੀ ਹਰਿਆਣੇ 'ਚ ਨੁਕਸਾਨ ਹੋ ਜੂ ਆਪਾਂ ਨੂੰ, ਰਾਸ਼ਟਰਪਤੀ ਨੂੰ ਭੇਜ ਦਿਓ। ਰਾਸ਼ਟਰਪਤੀ ਨੇ ਸੁਪਰੀਮ ਕੋਰਟ ਨੂੰ ਭੇਜਤਾ। ਹਜੇ ਤੱਕ ਵਕੀਲ ਕਰ ਕਰਕੇ ਅਸੀਂ ਉਸ ਝਗੜੇ 'ਚ ਪਏ ਹੋਏ ਹਾਂ ਜਨਾਬ। ਫਿਰ ਇੱਥੇ ਪਾਸ ਕਰਨ ਦਾ ਕੀ ਫਾਇਦਾ ਹੋਇਆ ਵੀ? ਪਾਣੀਆਂ ਦਾ ਰਾਖਾ, ਉਹ ਲਾਗੇ ਬੋਰਡ, ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ। ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ ਸਰ, ਉਹਨੂੰ ਪਾਣੀ ਦਾ ਮੁੱਲ ਪਤਾ ਹੈ? ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ, ਉਹਨੂੰ ਮੋਘਿਆਂ ਦਾ ਪਤਾ ਹੈ? ਇਹਨਾਂ ਪਾਣੀ ਨਾਲ ਕੋਈ ਲਿੰਕ ਹੀ ਹੈ ਨਹੀਂ। ਪਾਣੀ ਨਾਲ ਤਾਂ ਕਿਸਾਨਾਂ ਦਾ ਲਿੰਕ ਹੈ ਜਾਂ ਗਰੀਬਾਂ ਦਾ ਲਿੰਕ ਹੈ, ਜਿਹੜੇ ਪਾਣੀ ਨੂੰ ਤਰਸਦੇ ਆ, ਜਿਹੜੇ ਹਜੇ ਵੀ ਅੱਧੇ ਪੰਜਾਬ 'ਚ ਉਧਰ ਫਾਜ਼ਿਲਕਾ ਵਾਲੇ ਪਾਸੇ ਬੈਠੇ ਆ, ਸਾਡੇ ਜਾਖੜ ਸਾਹਿਬ ਬੈਠੇ ਆ, ਹਜੇ ਵੀ ਤੁਹਾਡੇ ਵਾਲੇ ਪਾਸੇ ਘੜੇ ਲੈ ਕੇ ਆਉਂਦੀਆਂ ਨੇ ਨਾ ਲੇਡੀਜ਼, ਗੰਜ ਪੈ ਗਏ ਇੱਥੇ ਇੰਨੂ ਰੱਖ ਰੱਖ ਕੇ, ਹਜੇ ਵੀ ਪਾਣੀ ਢੋਈ ਜਾਂਦੇ ਆ। 2025 ਚ ਗੱਲਾਂ ਕਰਦੇ ਆ ਚੰਦਰਯਾਨ ਦੀਆਂ, ਪਾਣੀ ਹਜੇ ਪੂਰਾ ਨਹੀਂ ਹੋ ਰਿਹਾ, ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ, ਗੱਲਾਂ ਚੰਦਰਯਾਨ ਦੀਆਂ। ਬੇਸਿਕ ਨੀਡਸ ਜਿਹੜੀਆਂ ਨੇ, ਫੰਡਾਮੈਂਟਲ ਰਾਈਟਸ ਜਿਹੜੇ ਨੇ, ਪਹਿਲਾਂ ਉਹ ਪੂਰੇ ਕਰ ਲਓ, ਬਾਅਦ 'ਚ ਤੁਸੀਂ ਵਿਸ਼ਵ ਗੁਰੂ ਬਣ ਜਿਓ। ਵਿਸ਼ਵ ਗੁਰੂ ਦੇ ਚੱਕਰਾਂ 'ਚ ਪਏ ਹੋਏ ਨੇ। ਉਹ ਬੁਲਾਉਂਦੀ ਹੈ ਨਹੀਂ, ਉਹਦੇ ਇਨਵੀਟੇਸ਼ਨ ਕਾਰਡ ਵੀ ਨਹੀਂ ਦਿੰਦੇ ਵੀ ਸਹੁੰ ਚੁੱਕ ਸਮਾਗਮ 'ਚ ਬੁਲਾ ਲਓ ਨਾ, ਉਹੀ ਤੁਰ ਪੈਂਦੇ ਆ। ਮਤਲਬ ਐਂ ਲੱਗਦਾ ਜਿਵੇਂ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਜਹਾਜ਼ 'ਚ ਆਉਂਦੇ ਨੇ, ਪੁੱਛਦੇ ਥੱਲੇ ਕਿਹੜਾ ਮੁਲਕ ਹੈ ਵੀ, ਕਹਿੰਦੇ ਫਲਾਨਾ ਹੈ। ਕੋਈ ਨਹੀਂ, ਘੰਟਾ ਲੇਟ ਪਹੁੰਚ ਜਾਂਗੇ, ਲਾ ਲਓ ਥੱਲੇ।
ਉੱਥੇ ਉਤਰ ਜਾਂਦੇ ਨੇ ਜੀ, ਪਾਕਿਸਤਾਨ ਉਤਰ ਗਏ ਜੀ, ਬਿਰਿਆਨੀ ਖਾ ਕੇ ਫੇਰ ਆ ਗਏ। ਅਸੀਂ ਪਾਕਿਸਤਾਨ ਨਹੀਂ ਜਾ ਸਕਦੇ, ਉਹ ਉਤਰ ਸਕਦੇ ਆ। ਦਿਲਜੀਤ ਦੀ ਫਿਲਮ 'ਚ ਪਾਕਿਸਤਾਨੀ ਕਲਾਕਾਰ, ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਉਹ, ਕਿਉਂਕਿ ਸਾਡਾ ਕਲਚਰ ਸਾਂਝਾ ਹੈ, ਉਹ ਪੰਜਾਬੀ ਬੋਲਦੇ ਨੇ, ਅਸੀਂ ਪੰਜਾਬੀ ਬੋਲਦੇ ਹਾਂ। ਨਾ ਜੀ, ਕਹਿੰਦੇ ਇਹ ਫਿਲਮ ਨਹੀਂ ਰਿਲੀਜ਼ ਹੋਣ ਦੇਣੀ, ਇਹ ਤਾਂ ਗਦਾਰ ਹੈ। ਕਮਾਲ ਹੈ ਯਾਰ, ਕਦੇ ਸਰਦਾਰ ਹੈ, ਕਦੇ ਗਦਾਰ ਹੈ। ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ? ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾਂ ਨਾ ਕਰੋ, ਅਸੀਂ ਅੱਕੇ ਪਏ ਆ। ਇਹ ਮੈਂ ਦੱਸ ਦੇਣਾ ਚਾਹੁੰਦਾ ਪੂਰੇ ਦੇਸ਼ ਨੂੰ ਕਿ ਪੰਜਾਬ ਤੇ ਹਰਿਆਣਾ, ਇਹ ਤੋਂ ਬਿਨਾ ਰੋਟੀ ਨਹੀਂ ਖਾ ਸਕਦੇ ਤੁਸੀਂ। 70% ਫੂਡ ਬਾਲ 'ਚ ਸਾਡਾ ਦੋਨਾਂ ਦਾ ਹਿੱਸਾ ਹੈ ਤੇ ਸਾਡੇ ਨਾਲ ਹੀ ਤੁਸੀਂ ਲੜੀ ਜਾਂਦੇ ਹੋ ਤੇ ਸਾਨੂੰ ਤੁਸੀਂ ਲੜਾਈ ਜਾਂਦੇ ਹੋ। ਆਹ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ, ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਜੀ ਮੇਰੀ ਦਾੜ੍ਹੀ ਵਾਸਤੇ ਤੈਂ ਕਹਿਤਾ ਜੀ ਆਹ ਕਹਿਤਾ। ਇਹ ਗੱਲਾਂ ਪਹਿਲਾਂ ਵੀ ਤੁਸੀਂ ਕਹਿ ਕਰ ਹਟੇ ਹੋ, ਇਹ ਨਹੀਂ ਬਣਨਾ ਸਾਰੇ ਮੁੱਦਾ ਤੁਹਾਡਾ ਧਰਮ ਦਾ। ਤੁਸੀਂ ਕੋਸ਼ਿਸ਼ ਕਰ ਰਹੇ ਹੋ, ਨਹੀਂ ਮੈਂ ਤੁਹਾਡੀ ਐਫਰਟ ਦੀ ਬਹੁਤ ਦਾਦ ਦਿੰਨਾ, ਪਰ ਇਹ ਮੁੱਦਾ ਬਣਨਾ ਨਹੀਂ ਪੰਜਾਬ 'ਚ। ਪੰਜਾਬ ਦੀ ਧਰਤੀ ਜਰਖੇਜ਼ ਹੈ, ਪੰਜਾਬ ਦੀ ਧਰਤੀ ਬਚਾਊ ਹੈ, ਜੋ ਮਰਜ਼ੀ ਬੀਜ ਬੀਜ ਦੋ ਇੱਥੇ ਉੱਗ ਜਾਂਦਾ, ਪਰ ਨਫ਼ਰਤ ਦਾ ਬੀਜ ਬਾਜਵਾ ਸਾਹਿਬ ਇੱਥੇ ਉੱਗਦਾ ਨਹੀਂ।
Let him complete. ਤੁਸੀਂ ਬਾਅਦ ਚ ਕਰ ਲਿਓ।
ਸੋ ਇਹ ਕਿਰਪਾ ਕਰਕੇ ਨਫ਼ਰਤ ਦੀਆਂ ਗੱਲਾਂ ਨਾ ਕਰੋ, ਨਫ਼ਰਤ ਦੀਆਂ ਗੱਲਾਂ ਨਾ ਕਰੋ।
Let him complete.
ਇਹ ਅਸਲ 'ਚ ਨਾ ਪੰਗਾ ਪਤਾ ਕੀ ਹੈ ਜੀ, ਕੌਣ ਪਤਾ ਕੀ ਹੈ, ਪਤਾ ਕਿ ਪੀਪੀਐਸ ਦਾ ਮੈਨੂੰ ਪਤਾ ਹੈ, ਹੈਲੀਕਾਪਟਰ ਸਾਡਾ ਪੀਪੀਐਸ ਹੀ ਉਤਰਦਾ।
ਬੋਲਣ ਦਿਓ ਉਹਨਾਂ ਨੂੰ।
ਗਰਾਊਂਡ ਹੈ ਨਾ ਉਹ 'ਚ, ਗਰਾਊਂਡ ਹੈ ਉਹ 'ਚ, ਉੱਥੇ ਵੀ ਲਾਉਣੇ ਜੀ। ਸੰਗਰੂਰ ਵੀ ਉਤਰਦਾ ਜੀ, ਸੰਗਰੂਰ ਉਤਰਦਾ, ਮਾਨਸਾ ਉਤਰਦਾ, ਬਠਿੰਡੇ ਉਤਰਦਾ, ਤੁਸੀਂ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ। ਇੱਕ ਮੇਰੀ ਗੱਲ ਸੁਣੋ, ਅਸਲ 'ਚ ਨਾ, ਅਸਲ 'ਚ ਕੀ ਹੈ ਨਾ, ਅਸਲ 'ਚ ਸਰ,
ਬਾਜਵਾ ਜੀ ਬੈਠੋ, ਤੁਸੀਂ ਬੈਠੋ, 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 ਬੈਠੋ ਨਾ।
ਸਰ
Let him complete, let him complete. ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਜੀ
ਜੀ
ਚਲੋ ਚਲੋ ਬੈਠੋ, ਚਲੋ ਬੈਠੋ ਬੈਠੋ, ਸ਼ਾਬਾਸ਼, ਬਹੁਤ ਵਧੀਆ।
ਮੁੱਖ ਮੰਤਰੀ ਸਾਹਿਬ, ਤੁਸੀਂ ਕੰਟੀਨਿਊ ਕਰੋ ਜੀ। ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ। ਜੀ ਪਲੀਜ਼ ਬਾਜਵਾ ਜੀ, ਤੁਸੀਂ ਬੈਠੋ।
ਚਲੋ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਵੋਗੇ ਫਿਰ।
Let him complete. ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ।
60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ 'ਚ, ਦੇਸ਼ 'ਚ ਪਹਿਲਾਂ ਡਰਾਮਾ ਕਿਹਨੇ ਕੀਤਾ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਠਾਓ ਜੀ, ਬਿਠਾਓ।
ਬਾਜਵਾ ਸਾਹਿਬ,
ਅਸਲ 'ਚ ਕੀ ਹੈ ਨਾ ਜੀ, ਆਹ ਕੁਰਸੀ ਜਰੀ ਨਹੀਂ ਜਾਂਦੀ ਜੀ, ਆਹ ਕੁਰਸੀ
ਬਾਜਵਾ ਸਾਹਿਬ ਬੈਠੋ।
ਸਪੀਕਰ ਸਾਹਿਬ, ਹਾਊਸ ਨੂੰ ਆਰਡਰ 'ਚ ਲੈ ਕੇ ਆਓ, ਹਾਊਸ ਨੂੰ ਆਰਡਰ 'ਚ ਲੈ ਕੇ ਆਓ, ਆਰਡਰ 'ਚ ਲੈ ਕੇ ਆਓ ਸਰ।
ਬਾਜਵਾ ਸਾਹਿਬ, ਸਾਡੇ ਕੋਲੇ 3 ਦਿਨ ਨੇ। ਬਾਜਵਾ ਸਾਹਿਬ, ਪਲੀਜ਼ ਬੈਠੋ, ਬੈਠੋ, ਬੈਠੋ। ਸਾਡੇ ਕੋਲੇ 3 ਦਿਨ ਨੇ, ਤੁਹਾਡੇ ਕੋਲ ਬੜਾ ਟਾਈਮ ਹੈ ਬੋਲਣ ਲਈ। ਆਪਾਂ ਨੂੰ ਪੰਜਾਬ ਦੇ 3 ਕਰੋੜ ਲੋਕ ਦੇਖ ਰਹੇ ਆ। ਕਿਰਪਾ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਟਾਈਮ ਵੇਸਟ ਨਾ ਕਰੀਏ। Let him complete on ਮੁੱਖ ਸੀਐਮ। ਠੀਕ ਹੈ, ਠੀਕ ਹੈ ਜੀ, ਬੈਠੋ ਤੁਸੀਂ। ਤੁਸੀਂ ਆਪਦਾ ਨੋਟ ਕਰ ਲਓ, ਜੋ ਜੋ ਤੁਸੀਂ ਕਹਿਣਾ ਕਹਿ ਲਿਆ ਜੋ ਤੁਸੀਂ ਬਾਅਦ 'ਚ। ਜੀ ਮੁੱਖ ਮੰਤਰੀ ਸਾਹਿਬ ਜੀ, ਬੈਠੋ ਜੀ, ਮਾਜੀ ਬੈਠੋ ਜੀ। ਮੁੱਖ ਜੀ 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 ਠੀਕ ਹੈ, ਤੁਸੀਂ ਬੈਠੋ ਜੀ ਹੁਣ। ਬਾਜਵਾ ਜੀ, ਬੈਠੋ ਤੁਸੀਂ ਪਲੀਜ਼। ਬਾਜਵਾ ਜੀ, ਬੈਠੋ। ਠੀਕ ਹੈ, ਠੀਕ ਹੈ, ਠੀਕ ਹੈ, ਬੈਠੋ। ਠੀਕ ਹੈ, let him complete, let him complete. Bajwa ਸਾਹਿਬ, ਹੁਣ let him complete ਜੀ। ਜੀ ਪਲੀਜ਼।
ਕੱਢ ਲੈਣ ਤੋਂ ਪੜਾਸ।
ਜੀ।
ਪੜਾਸ ਹੀ ਕੱਢਦੇ ਆ ਜੀ।
ਜੀ।
ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ, ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ। ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ। ਅਸੀਂ ਕਦੋਂ ਆਉਣਾ ਚਾਹੁੰਦੇ ਆ ਜੀ? ਅਸੀਂ ਤਾਂ ਆਉਣਾ ਹੀ ਨਹੀਂ ਸੀ, ਅਸੀਂ ਤਾਂ ਹੋਰ ਕੰਮ ਕਰਦੇ ਸੀਗੇ ਜੀ। ਜੇ ਕਿਤੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇੱਧਰ? ਤੂੰ ਦੱਸੇ, ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ, ਕਰਤੂਤਾਂ ਨਹੀਂ ਕਹਿੰਦਾ ਹੁਣ।